ਸਾਡੇ ਅਤੇ ਸਤਿਗੁਰਾਂ ਦੇ ਖੁਸ਼ੀ ਮਨਾਉਣ ਦੇ ਵਿੱਚ ਨਾ ਦਿਨ ਰਾਤ ਦਾ ਫਰਕ ਜੇ। ਸਾਡੇ ਘਰ ਦੇ ਵਿੱਚ ਬੱਚੇ ਦੀ ਆਮਦ ਹੋਵੇ, ਸਾਡੇ ਘਰ ਦੇ ਵਿੱਚ ਬੱਚੇ ਦਾ ਵਿਆਹ ਰੱਖਿਆ ਹੋਵੇ, ਤੇ ਉਸ ਗੱਲ ਦਾ ਪਤਾ ਕਿਸ ਗੱਲ ਤੋਂ ਲੱਗਦਾ ਹੈ? ਇਸੇ ਗੱਲ ਤੋਂ ਲੱਗਦਾ ਹੈ ਵੀ ਜਦੋਂ ਸਾਡੇ ਘਰ ਦੇ ਵਿੱਚ ਢੋਲ ਵੱਜੇ, ਢਮੱਕੇ ਵੱਜਣ, ਸਾਡੇ ਘਰ ਦੇ ਵਿੱਚ ਸ਼ੋਰ ਸ਼ਰਾਬਾ ਹੋਵੇ, ਉੱਚੀ ਆਵਾਜ਼ ਦੇ ਵਿੱਚ ਸ਼ੋਰ ਪ੍ਰਦੂਸ਼ਣ ਪਿਆ ਹੁੰਦਾ ਹੋਵੇ, ਆਤਿਸ਼ਬਾਜ਼ੀਆਂ ਪਈਆਂ ਚੱਲਦੀਆਂ ਹੋਣ, ਇਸ ਗੱਲ ਤੋਂ ਪਤਾ ਲੱਗਦਾ ਵੀ ਸਾਡੇ ਘਰ ਦੇ ਵਿੱਚ ਖੁਸ਼ੀ ਆਈ ਹੈ। ਇਹ ਖੁਸ਼ੀ ਮਨਾਉਣ ਦਾ ਜਿਹੜਾ ਢੰਗ ਹੈ, ਇਹ ਸਾਡਾ ਹੈ। ਪਰ ਚੇਤੇ ਰੱਖਿਆ ਜੇ, ਜਦੋਂ ਸਤਿਗੁਰਾਂ ਦੇ ਘਰ ਦੇ ਵਿੱਚ ਖੁਸ਼ੀ ਆਉਂਦੀ ਹੈ ਨਾ, ਤੇ ਖੁਸ਼ੀ ਦੇ ਸਮੇਂ ਵੀ ਮੇਰੇ ਸਤਿਗੁਰੂ ਪਾਤਸ਼ਾਹ ਜੀ ਮਨੁੱਖਤਾ ਦੀ ਭਲਾਈ ਦੇ ਕਾਰਜ ਪਏ ਕਰਦੇ ਪਏ ਨੇ। ਧੰਨ ਗੁਰੂ ਅਰਜਨ ਪਾਤਸ਼ਾਹ ਦੇ ਘਰ ਦੇ ਵਿੱਚ ਨਾ, ਜਦੋਂ ਬਾਲ ਹਰਗੋਬਿੰਦ ਪਾਤਸ਼ਾਹ ਦਾ ਪ੍ਰਕਾਸ਼ ਹੁੰਦਾ ਹੈ ਨਾ, ਜਿਸ ਜਗ੍ਹਾ ਦੇ ਉੱਤੇ ਸਤਿਗੁਰਾਂ ਦੇ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ, ਉਸੇ ਜਗ੍ਹਾ ਦੇ ਉੱਤੇ ਸੰਗਤਾਂ ਦੇ ਮਨ ਦੇ ਵਿੱਚ ਵੀ ਬੜਾ ਉਤਸ਼ਾਹ ਸੀ, ਸੰਗਤਾਂ ਦੇ ਮਨ ਦੇ ਵਿੱਚ ਵੀ ਬੜੀ ਖੁਸ਼ੀ ਸੀ। ਤੇ ਚੇਤੇ ਰੱਖਿਆ ਜੇ, ਉਸ ਸਮੇਂ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਕੋਈ ਢੋਲ ਦੇ ਨਾਲ, ਢਮੱਕਿਆਂ ਦੇ ਨਾਲ, ਕੋਈ ਸ਼ੋਰ ਸ਼ਰਾਬੇ ਦੇ ਨਾਲ ਖੁਸ਼ੀ ਨੂੰ ਨਹੀਂ ਮਨਾਇਆ। ਉਸ ਜਗ੍ਹਾ ਦੇ ਉੱਤੇ ਵੀ ਮੇਰੇ ਸਤਿਗੁਰੂ ਪਾਤਸ਼ਾਹ ਜੀ ਮਨੁੱਖਤਾ ਦੀ ਭਲਾਈ ਦੇ ਕਾਰਜ ਪਏ ਕਰਦੇ ਨੇ। ਇਤਿਹਾਸ ਨੂੰ ਤੁਸੀਂ ਪੜ੍ਹ ਕੇ ਵੇਖੋ, ਇਤਿਹਾਸ ਦੇ ਵਿੱਚ ਇਸ ਗੱਲ ਦਾ ਜ਼ਿਕਰ ਆਉਂਦਾ ਹੈ। ਪੰਨਿਆਂ ਦੇ ਉੱਤੇ ਇੱਕ ਬਾਤ ਲਿਖੀ ਹੋਈ ਹੈ ਵੀ ਜਿਸ ਸਮੇਂ ਬਾਲ ਹਰਗੋਬਿੰਦ ਰਾਏ ਦਾ ਪ੍ਰਕਾਸ਼ ਹੁੰਦਾ ਹੈ, ਉਸ ਸਮੇਂ ਮੇਰੇ ਸਤਿਗੁਰੂ ਪਾਤਸ਼ਾਹ ਨੇ ਵਡਾਲੀ ਦੀ ਧਰਤੀ ਦੇ ਉੱਤੇ ਉਸ ਇਲਾਕੇ ਦੇ ਵਿੱਚ ਪਾਣੀ ਦੀ ਥੁੜ ਨੂੰ ਵੇਖਦਿਆਂ ਹੋਇਆਂ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਛੇ ਹੱਠਾਂ ਵਾਲਾ ਜਿਹੜਾ ਖੂਹ ਲਾਇਆ ਸੀ ਪਾਣੀ ਦਾ, ਕਿਉਂ ਪਾਣੀ ਦੀ ਥੁੜ ਸੀ। ਉਸ ਸਮੇਂ ਵੀ ਸਤਿਗੁਰੂ ਪਾਤਸ਼ਾਹ ਜੀ ਮਨੁੱਖਤਾ ਦੀ ਭਲਾਈ ਦਾ ਕਾਰਜ ਪਏ ਕਰਦੇ ਨੇ। ਤੇ ਸਤਿਗੁਰਾਂ ਨੇ ਸਾਨੂੰ ਤਰੀਕਾ ਦੱਸਿਆ ਵੀ ਅਸੀਂ ਕਿਸ ਤਰ੍ਹਾਂ ਖੁਸ਼ੀ ਨੂੰ ਮਨਾਈਏ। ਤੇ ਖੁਸ਼ੀ ਮਨਾਉਣੀ ਹੈ ਤੇ ਇਸ ਤਰੀਕੇ ਦੇ ਨਾਲ ਮਨਾਈਏ ਜਿਸ ਦੇ ਨਾਲ ਦੂਸਰੇ ਦੀ ਭਲਾਈ ਦੇ ਕਾਰਜ ਹੋਣ, ਦੂਸਰੇ ਦੀ ਭਲਾਈ ਦੇ ਕੰਮ ਹੋਣ। ਜੋ ਸਤਿਗੁਰੂ ਪਾਤਸ਼ਾਹ ਜੀ ਇੰਨਾ ਸਮਾਂ ਪਹਿਲਾਂ ਕਰਦੇ ਰਹੇ ਨੇ, ਅੱਜ ਵੀ ਜੇਕਰ ਸੰਸਾਰ ਵੱਲ ਵੇਖੀਏ ਤੇ ਉਹ ਕਾਰਜ ਕਰਨ ਦੀ ਜ਼ਰੂਰਤ ਹੈ। ਅੱਜ ਵੀ ਤੁਸੀਂ ਪੰਜਾਬ ਦੀ ਧਰਤੀ ਵੇਖੋ, ਜਿਸ ਜਗ੍ਹਾ ਦੇ ਉੱਤੇ ਪਾਣੀ ਜਿਹੜਾ ਮੁੱਕਣ ਦੀ ਤਦਾਦ ਦੇ ਉੱਤੇ, ਅਸੀਂ ਆਖਦੇ ਹਾਂ ਪਾਣੀ ਡੂੰਘੇ ਹੋ ਗਏ ਨੇ, ਪਾਣੀ ਨੂੰ ਸੰਭਾਲਣ ਦੀ ਲੋੜ ਹੈ। ਜਿਸ ਜਗ੍ਹਾ ਦੇ ਉੱਤੇ ਸਾਨੂੰ ਹਵਾ ਪ੍ਰਦੂਸ਼ਣ ਰੋਕਣ